ਸਰਹੰਦ ਸ਼ਹਿਰ ਵਿਖੇ ਪੀਲੀਏ ਦੀ ਬਿਮਾਰੀ ਦੇ ਵੱਧ ਰਹੇ ਕੇਸਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਿਹਤ ਵਿਭਾਗ ਦੇ ਵੱਲੋਂ ਸਰਗਰਮੀ ਦਿਖਾਈ ਗਈ ਹੈ ਤੇ ਮੈਡੀਕਲ ਚੈੱਕਅਪ ਕੈਂਪ ਲਗਾ ਕੇ ਸ਼ਹਿਰ ਨਿਵਾਸੀਆਂ ਦਾ ਮੈਡੀਕਲ ਕੀਤਾ ਗਿਆ, ਜਦੋਂ ਕਿ ਇਸ ਤੋਂ ਪਹਿਲਾਂ ਸਿਹਤ ਵਿਭਾਗ ਦੇ ਵੱਲੋਂ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਦੀ ਸੈਂਪਲਿੰਗ ਵੀ ਕਰਵਾਉਣੀ ਸ਼ੁਰੂ ਕਰ ਦਿੱਤੀ ਗਈ ਸੀ। ਤੇ ਉੱਥੇ ਹੀ ਦੂਜੇ ਪਾਸੇ ਪਿਛਲੇ ਕਈ ਦਿਨਾਂ ਤੋਂ ਪੀਲੀਏ ਦੀ ਬਿਮਾਰੀ ਦੇ ਕਈ ਕੇਸ ਸਾਹਮਣੇ ਆ ਰਹੇ ਸਨ, ਜਿਸ ਦੇ ਵਿੱਚ ਬੱਚੇ ਪੀਲੀਏ ਦੀ ਬਿਮਾਰੀ ਦਾ ਜ਼ਿਆਦਾਤਰ ਸ਼ਿਕਾਰ ਹੋ ਰਹੇ ਨੇ। ਤੇ ਇਸ ਬਿਮਾਰੀ ਨੂੰ ਗੰਭੀਰਤਾ ਨਾਲ ਵੇਖਦਿਆਂ ਹੋਇਆਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਖੁਦ ਪੀਲੀਏ ਤੋਂ ਪੀੜਤ ਮਰੀਜ਼ਾਂ ਦਾ ਹਾਲ ਜਾਣਿਆ।
ਇੱਥੇ ਸਾਡੇ ਵਲੰਟੀਅਰ ਸਾਹਿਬਾਨਾਂ ਵੱਲੋਂ ਔਰ ਇੱਕ ਦੋ ਮੈਨੂੰ ਲੋਕ ਮਿਲੇ ਸੀ ਕਿ ਪੀਲੀਆ ਬਹੁਤ ਹੈ ਸਾਡੇ। ਸੋ ਅਸੀਂ ਸਾਰੀ ਟੀਮ, ਸਾਡੇ ਐਸਐਮਓ ਸਾਹਿਬ, ਸਾਡੇ ਐਸਡੀਓ ਸਾਹਿਬ ਵਾਟਰ ਸੈਨੀਟੇਸ਼ਨ ਦੇ, ਹੋਰ ਅਫਸਰ ਸਾਹਿਬਾਨ ਸਾਰੇ, ਅੱਜ ਅਸੀਂ ਇਕੱਲੇ ਇਕੱਲੇ ਘਰ ਜਾ ਕੇ ਪੁੱਛ ਰਹੇ ਹਾਂ ਕਿ ਤੁਹਾਡਾ ਕੀ ਹਾਲ ਚਾਲ ਹੈ। ਕਈ ਸਾਨੂੰ ਬੱਚੇ ਮਿਲੇ ਜਿਹਨਾਂ ਨੂੰ ਜੌਂਡਿਸ ਹੋ ਗਿਆ ਤੇ ਅਸੀਂ ਇਹ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਕੈਂਪ ਵੀ ਲਾਵਾਂਗੇ ਤੇ ਐਸਐਮਓ ਸਾਹਿਬ ਨਾਲ ਹੈ, ਸਪੈਸ਼ਲ ਟੀਮ ਬਣਾ ਕੇ ਇੱਕ ਜਿੰਨੇ ਵੀ ਬੱਚੇ ਦਾਖਲ ਹੋ ਰਹੇ ਆ ਜਾਂ ਕੋਈ ਲੋਕ ਦਾਖਲ ਹੋ ਰਹੇ ਆ, ਉਹਨਾਂ ਦਾ ਇਲਾਜ ਮੈਂ ਕਿਹਾ ਕਿ ਸਪੈਸ਼ਲ ਤੌਰ ਤੇ ਕਰੋ। ਔਰ ਇੱਥੇ ਅਸੀਂ ਇਹ ਟਰੇਸ ਕਰ ਰਹੇ ਹਾਂ ਕਿ ਇਹ ਰੀਜ਼ਨ ਕੀ ਹੈ। ਸੋ ਅਫਸਰ ਸਾਹਿਬਾਨ ਵੀ ਟੈਸਟ ਲੈ ਰਹੇ ਨੇ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਪਹਿਲਾਂ ਤਾਂ ਕਿ ਜਿਹੜਾ ਵੀ ਪਾਣੀ ਹੁਣ ਇੱਥੋਂ ਪੀਣਾ ਆਪਾਂ ਨੇ, ਵੈਸੇ ਹੀ ਬਰਸਾਤ ਦਾ ਮੌਸਮ ਹੈ, ਉਬਾਲ ਕੇ ਪੀਓ, ਉਬਾਲ ਕੇ ਠੰਡਾ ਕਰਕੇ ਪੀਓ। ਔਰ ਇਹਦਾ ਅਸੀਂ ਕਾਜ਼ ਰੂਟ ਕੀ ਹੈ, ਕਿਉਂ ਇਹ ਜੌਂਡਿਸ ਇੱਥੇ ਰੀਚ ਹੋ ਰਿਹਾ, ਸਾਡੇ ਅਫਸਰ ਸਾਹਿਬਾਨਾਂ ਦੀ ਟੀਮ, ਸਾਡੇ ਐਸਐਮਓ ਸਾਹਿਬ, ਅਸੀਂ ਸਾਰੇ ਰਲ ਕੇ ਹੱਲ ਕਰਾਂਗੇ। ਨਾਲ ਦੀ ਨਾਲ ਕਈ ਜਗ੍ਹਾ ਦੇਖਿਆ ਨਵੀਂ ਪਾਈਪਲਾਈਨ ਦਾ, ਅਸੀਂ ਕਿਹਾ ਕਿ ਇਹਨੂੰ ਨਵੀਂ ਪਾਈਪਲਾਈਨ ਪਾਈਏ, ਹੋ ਸਕਦਾ ਪੁਰਾਣੀ ਪਾਈਪਲਾਈਨ ਜਿਹੜੀ ਉਹਦੇ ਕਰਕੇ ਵੀ ਪ੍ਰੋਬਲਮ ਆਉਂਦੀ ਹੋਵੇ। ਤੇ ਅਸੀਂ ਆਪਣੇ ਲੋਕਾਂ ਨੂੰ ਇਨਸ਼ੋਰ ਕਰਦੇ ਹਾਂ ਕਿ ਸਰਕਾਰ ਤੁਹਾਡੇ ਨਾਲ ਆ, ਅਸੀਂ ਆਪ ਇਕੱਲੇ ਇਕੱਲੇ ਘਰ ਜਾ ਰਹੇ ਹਾਂ ਤੇ ਘਬਰਾਉਣ ਦੀ ਲੋੜ ਨਹੀਂ ਔਰ ਇਹਦਾ ਬਹੁਤ ਛੇਤੀ ਟਰੇਸ ਕਰਕੇ ਸਹੀ ਵੀ ਕਰਾਂਗੇ ਔਰ ਸਰਕਾਰ ਪੂਰਾ ਇਲਾਜ ਜਿਹੜਾ ਆਪਣੇ ਤੌਰ ਤੇ ਕਰ ਰਹੀ ਹੈ।
ਜਿਹੜੇ ਬੱਚੇ ਬਿਮਾਰ ਹੋ ਰਹੇ ਆ ਜੀ, ਕੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਕੋਈ ਮੈਡੀਕਲ ਸਹੂਲਤ ਕੈਂਪ ਲਗਾਇਆ ਜਾਵੇਗਾ?
ਉਹੀ ਮੈਂ ਗੱਲ ਕੀਤੀ ਹੈ ਕਿ ਅਸੀਂ ਬਹੁਤ ਛੇਤੀ ਹਫਤੇ ਦੇ ਵਿੱਚ ਵਿੱਚ ਐਸਐਮਓ ਸਾਹਿਬ ਨੂੰ ਕਿਹਾ ਇੱਥੇ ਮੈਡੀਕਲ ਕੈਂਪ ਲਾ ਕੇ ਡਾਕਟਰਾਂ ਦੀ ਟੀਮ ਆਊਗੀ, ਸੈਂਪਲ ਲਵਾਂਗੇ, ਸਾਰਿਆਂ ਨੂੰ ਚੈੱਕ ਕਰਾਂਗੇ। ਪੰਜਾਬ ਸਰਕਾਰ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਚਨਬੱਧਤਾ ਹੈ ਲੋਕਾਂ ਨਾਲ ਕਿ ਅਸੀਂ ਆਪਣੇ ਲੋਕਾਂ ਨੂੰ ਤੰਦਰੁਸਤ ਰੱਖਣਾ ਹੈ। ਜਿਹੜਾ ਵੀ ਇਲਾਜ ਖਰਚ ਆਊਗਾ ਉਹ ਪੰਜਾਬ ਸਰਕਾਰ ਕਰੂਗੀ।
Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।